Nawanshahr Doaba YouTube channel, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ ਕਿ ਸਾਰਿਆਂ ਨੂੰ ਅਸੀਂ ਆਪਣੇ ਚੈਨਲ ਦੇ ਉੱਪਰ ਵੀ ਕਿਹਾ ਹੋਇਆ ਆ ਕਿ ਜੇਕਰ ਕਿਸੇ ਦਾ ਵੀ ਕੋਈ ਨੁਕਸਾਨ ਹੁੰਦਾ ਆ, ਉਹ ਸਾਨੂੰ ਫੋਨ ਕਰ ਸਕਦੇ ਆ, ਤਾਂ ਜੋ ਉਹਨਾਂ ਦੀ ਹੋ ਸਕਦਾ ਕਿਤੋਂ ਨਾ ਕਿਤੋਂ ਕੋਈ ਉਹਨਾਂ ਨੂੰ ਮਦਦ ਮਿਲ ਸਕੇ। ਇਸ ਵਕਤ ਅਸੀਂ ਖੜ੍ਹੇ ਹੈਗੇ ਆ ਪਿੰਡ ਗੜਪਧਾਣਾ ਦੇ ਵਿਖੇ। ਇਸ ਵਕਤ ਅਸੀਂ ਪਿੰਡ ਗੜਪਧਾਣਾ ਖੜ੍ਹੇ ਹੈਗੇ ਆ, ਰਾਮ ਕਿਸ਼ਨ ਤੇ ਜਿਨ੍ਹਾਂ ਨੂੰ ਕੇਵਲ ਵੀ ਕਿਹਾ ਜਾਂਦਾ ਹੈ, ਉਹਨਾਂ ਦੇ ਅਸੀਂ ਇੱਥੇ ਘਰ ਦੇ ਵਿੱਚ ਖੜ੍ਹੇ ਹੋਏ ਹਾਂ। ਵੈਸੇ ਤਾਂ ਤੁਸੀਂ ਇਹ ਘਰ ਦੇ ਹਾਲਾਤ ਜਿਹੜੇ ਹੈਗੇ ਉਹ ਪਹਿਲੇ ਦੇਖ ਸਕਦੇ ਆ ਵੀ ਘਰ ਦੇ ਹਾਲਾਤ ਕੀ ਹੈਗੇ ਆ। ਔਰ ਇੱਥੇ ਸਾਨੂੰ ਪਤਾ ਲੱਗਾ ਸੀ ਕਿ ਇਹ ਇਸ ਸਮੇਂ ਜਿਹੜਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਿਫਟ ਕੀਤਾ ਆ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਰਹਿ ਰਹੇ ਹੈਗੇ ਆ, ਕਿਉਂਕਿ ਇਹਨਾਂ ਦਾ ਜਿਹੜਾ ਮਕਾਨ ਹੈਗਾ ਆ ਉਹਦੇ ਕਾਫੀ ਜਿਹੜਾ ਉਹ ਨੁਕਸਾਨਿਆ ਗਿਆ ਆ। ਔਰ ਅਸੀਂ ਇਹਨਾਂ ਤੋਂ ਜਾਣਾਂਗੇ ਕਿ ਕੀ ਗੱਲਬਾਤ ਹੈਗੀ ਆ। ਔਰ Nawanshahr Doaba YouTube channel ਇਹ ਬੇਨਤੀ ਕਰੇਗਾ ਕਿ ਕਿਉਂਕਿ ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੇਖਿਆ ਜਾਣ ਵਾਲਾ ਚੈਨਲ ਹੈਗਾ, ਕਿ ਅਜਿਹੇ ਪਰਿਵਾਰਾਂ ਦੀ ਕੋਈ ਨਾ ਕੋਈ ਜਿਹੜੀ ਉਹ ਹੈਲਪ ਕੀਤੀ ਜਾਵੇ, ਤਾਂ ਜੋ ਜਿਹੜੇ ਹੈਗੇ ਆ ਕਿ ਇਹ ਗੁਰਦੁਆਰਾ ਸਾਹਿਬ ਤੋਂ ਆਪਣੇ ਇਸ ਮਕਾਨ ਦੇ ਵਿੱਚ ਆ ਕੇ ਰਹਿ ਸਕਣ, ਕਿਉਂਕਿ ਮਕਾਨ ਦੇ ਵਿੱਚ ਰਹਿਣ ਦੇ ਲਈ ਜਦੋਂ ਬਣਨਾ ਵੀ ਹੈਗਾ ਕਾਫੀ ਸਮਾਂ ਵੀ ਲੱਗ ਜਾਂਦਾ ਆ। ਸੋ ਸਾਡੀ ਬੇਨਤੀ ਹੈਗੀ ਆ ਐਨ ਆਰ ਆਈ ਜਾਂ ਜੋ ਵੀ ਮਦਦਗਾਰ ਸੰਸਥਾਵਾਂ ਨੇ ਕਿ ਇਹਨਾਂ ਦੀ ਕੋਈ ਨਾ ਕੋਈ ਜਿਹੜੀ ਐਸੀ ਮਦਦ ਜ਼ਰੂਰ ਕੀਤੀ ਜਾਵੇ, ਤਾਂ ਜੋ ਜਿਹੜਾ ਇਹ ਆਪਣੇ ਮਕਾਨ ਵਿੱਚ ਰਹਿ ਸਕਣ। ਆਓ ਜਾਣਦੇ ਹਾਂ ਪੂਰੀ ਗੱਲਬਾਤ ਤੇ ਦਿਖਾਉਂਦੇ ਹਾਂ ਅੰਦਰ ਦਾ ਦ੍ਰਿਸ਼ ਵੀ ਇੱਥੇ ਕੀ ਕੀ ਇਹਨਾਂ ਦਾ ਨੁਕਸਾਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ।
ਇਹ ਕੀ ਨਾਮ ਕੀ ਆ ਤੁਹਾਡਾ?
ਮੇਰਾ ਕੇਵਲ ਆ ਜੀ।
ਕੇਵਲ, ਪਿੰਡ?
ਗੜ੍ਹ ਪਧਾਣਾ।
ਇਹ ਸਾਨੂੰ ਪਤਾ ਲੱਗਾ ਸੀਗਾ ਕਿ ਤੁਸੀਂ ਇਸ ਸਮੇਂ ਗੁਰਦੁਆਰਾ ਸਾਹਿਬ ਰਹਿ ਰਹੇ ਹੋ।
ਹਾਂਜੀ ਹਾਂਜੀ।
ਕਾਰਨ ਕੀ ਆ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਰਹੇ ਹੋ?
ਉਹ ਜਿਸ ਦਿਨ ਤੋਂ ਜੀ ਮੀਂਹ ਲੱਗਾ ਉਸ ਦਿਨ ਤੋਂ ਮਕਾਨ ਚੋਈ ਜਾਂਦੇ, ਬੱਲ ਡਿੱਗੀ ਜਾਂਦੇ ਆ, ਵਿੱਚ ਉੱਪਰੋਂ ਵੀ ਕੱਚਾ ਆ, ਆਹ ਵੀ ਡਿੱਗਿਆ ਆ, ਉੱਪਰੋਂ ਵੀ ਕੱਚਾ ਆ, ਮਿੱਟੀ ਆ ਉੱਪਰ, ਫਰਸ਼ ਹੈ ਨਹੀਂ ਗਾ।
ਨਹੀਂ, ਉੱਪਰੋਂ ਵੀ ਕੱਚਾ ਆ? ਅੱਛਾ, ਫਰਸ਼ ਹੈ ਨਹੀਂ ਗਾ।
ਹਾਂਜੀ, ਉਹ ਚੋਈ ਜਾਂਦੇ ਤਾਂ ਗੁਰਦੁਆਰਾ ਸਾਹਿਬ ਬੈਠੇ ਹਾਂ ਅਸੀਂ।
ਅੱਛਾ, ਤੁਸੀਂ ਕੰਮ ਕੀ ਕਰਦੇ ਆ?
ਕੰਮ ਹੁਣ ਹੁੰਦਾ ਨਹੀਂ, ਹਾਰਟ ਦਾ ਮਰੀਜ਼ ਬਣ ਗਿਆ ਮੈਂ, ਤਿੰਨ ਮਹੀਨੇ ਹੋ ਗਏ, ਛੇਵਾਂ ਮਹੀਨਾ ਚੜ੍ਹਦੇ ਵਿੱਚ ਮਰੀਜ਼ ਬਣ ਗਿਆ ਸੀਗਾ, ਡਿੱਗ ਪਿਆ ਸੀ ਕੰਮ 'ਤੇ ਗਿਆ ਆ।
ਅੱਛਾ, ਤੇ ਇਹ ਕਾਰਨ ਹੈਗਾ ਕਿ ਜਿਹੜਾ ਕਿ ਇਹ ਸਥਿਤੀ ਤੁਹਾਡੇ ਘਰ ਦੇ ਹਾਲਾਤ ਪਹਿਲਾਂ ਹੀ ਇਸ ਤਰ੍ਹਾਂ ਹੈਗੇ ਆ ਜਾਂ ਕਿਸ ਤਰ੍ਹਾਂ ਮਤਲਬ?
ਹਾਂਜੀ। ਨਹੀਂ, ਇਹ ਪੁਰਾਣੇ ਮਕਾਨ ਵਾ, ਹੁਣ ਚਾਲੀ ਕੁ ਸਾਲ ਹੋ ਗਏ ਲਗਭਗ ਬਣਿਆ ਨੂੰ। ਅੱਜ ਜਿਸ ਦਿਨ ਮੀਂਹ ਪੈਂਦੇ ਉਸ ਦਿਨ ਅੱਗੇ ਵੀ ਚੋਈ ਜਾਂਦੇ ਰਹੇ ਆ, ਅਤੇ ਹੁਣ ਇਹ ਜ਼ਿਆਦਾ ਜ਼ਿਆਦਾ ਮੀਂਹ ਲੱਗੇ।
ਅੱਗੇ ਵੀ ਚੋਈ ਜਾਂਦੇ। ਜਾਣੀ ਹੁਣ ਹਾਲਾਤ ਇਹ ਹੋ ਗਏ ਆ ਕਿ ਇਹ ਰਹਿਣ ਯੋਗ ਮਕਾਨ ਨਹੀਂ ਹੈਗਾ।
ਹਾਂ ਹਾਂ ਹੈ ਨਹੀਂ ਗੇ, ਅੰਦਰ ਵੜ ਕੇ ਦੇਖ ਲਓ, ਤਿੜੇ ਹੋਏ ਆ।
ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੈਗੇ ਆ?
ਹਜੇ ਇਹੀ ਕੋਈ ਸਾਡਾ ਕੋਈ ਵੀਰ ਭਾਈ ਸੰਜੋਗੀ ਹੋਵੇ ਤਾਂ ਸਾਨੂੰ ਕੋਈ ਮਦਦ ਕਰ ਦੇਵੇ ਤਾਂ ਅਸੀਂ ਰਹਿਣ ਯੋਗ ਇੱਥੇ ਆਪਣੇ ਘਰ ਵਿੱਚ ਹੋ ਜਾਈਏ। ਹੁਣ ਇਸ ਟਾਈਮ ਸਾਡੀ ਸਥਿਤੀ ਜਿਹੜੀ ਆ ਬਹੁਤ ਨੋਰਮਲ ਹੋ ਗਈ ਆ, ਗੁਰਦੁਆਰਾ ਸਾਹਿਬ ਬੈਠੇ ਹਾਂ ਅਸੀਂ।
ਤੇ ਜਿਹੜਾ ਰੋਟੀ ਪਾਣੀ ਦਾ ਤੁਹਾਡਾ ਪ੍ਰਬੰਧ ਹੈ, ਉਹ ਕਿਸ ਤਰ੍ਹਾਂ ਦਾ?
ਉਹ ਉਹ ਵੀ ਗੁਰਦੁਆਰਾ ਸਾਹਿਬ ਉੱਥੇ ਬਣਾਉਂਦੇ ਆ।
ਉੱਥੇ ਹੀ ਕਰਦੇ ਆ ਸਾਰਾ ਕੁਝ?
ਉੱਥੇ ਕਰਦੇ, ਸੌਂਦੇ ਵੀ ਉੱਥੇ ਹੀ ਆ।
ਇਹ ਉੱਥੇ ਹੀ ਸੌਂਦੇ ਹੈਗੇ ਆ।
ਹਾਂਜੀ ਹਾਂਜੀ।
ਪਰਿਵਾਰ ਵਿੱਚ ਕਿੰਨੇ ਮੈਂਬਰ ਆ ਇੱਥੇ?
ਤਿੰਨੇ ਹੀ ਆ ਜੀ।
ਤਿੰਨੇ ਮੈਂਬਰ ਹੈਗੇ ਆ।
ਹਾਂਜੀ, ਉਹ ਬੱਚਾ ਮੇਰਾ ਪੜ੍ਹਦਾ ਆ।
ਉਹਦੀ ਕਿੰਨੀ ਉਮਰ ਆ?
ਉਹ ਸਤਾਰਵਾਂ ਸਾਲ ਜਾਂਦਾ।
ਮਤਲਬ ਇਹ ਆ ਕਿ ਕਮਾਉਣ ਦਾ ਕੋਈ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ।
ਹੈ ਨੀ ਗਾ। ਹੈ ਨੀ ਗਾ, ਹੈ ਨੀ ਗਾ।
ਤੇ ਸਾਨੂੰ ਜਰਾ ਤੁਸੀਂ ਉੱਪਰੋਂ ਜਾਂ ਇਹ ਮਕਾਨ ਜਰਾ ਦਿਖਾਓ ਵੀ ਇਹਦੀ ਕੰਡੀ- ਸਥਿਤੀ ਕੀ ਆ। ਚਲੋ ਦਿਖਾਓ ਜਰਾ।
ਆ ਜਾ।
ਦਿਖਾ ਦੇ ਨਾਲ, ਪੌੜੀ ਚੜ੍ਹਿਓ ਪੌੜੀ।
ਔਰ ਆਹ ਮਕਾਨ ਤੁਸੀਂ ਦੇਖ ਸਕਦੇ ਆ ਕੀ ਹਾਲਾਤ ਨੇ ਫਲੱਜ।
ਬਾਥਰੂਮ ਉਧਰ ਨੂੰ ਦਿਖਾਓ।
ਔਰ ਤੁਸੀਂ ਆ ਬਾਥਰੂਮ ਦਾ ਵੀ ਹਾਲ ਦੇਖ ਲਓ, ਇਹਨਾਂ ਦਾ ਕੀ ਕੰਡੀਸ਼ਨ ਹੈਗੀ ਆ। ਔਰ ਚਲੋ ਸਾਨੂੰ ਉੱਪਰੋਂ ਥੋੜ੍ਹਾ ਦਿਖਾਓ।
ਉਹ ਇੱਕ ਮਿੰਟ ਬਸ ਆਉਣ ਲੱਗੇ ਆ, ਆਉਣ ਲੱਗੇ ਆ
ਇਹ ਕੱਚਾ ਹੀ ਹੈਗਾ ਉੱਪਰੋਂ ਵੀ?
ਕੱਚਾ ਹੀ ਹੈ ਜੀ, ਸਾਰਾ ਕੱਚਾ ਹੀ ਉੱਪਰੋਂ।
ਦੋ ਮਿੰਟ।
ਕੱਚਾ ਹੀ ਹੈਗਾ।
ਗੁੰਜਾਇਸ਼ ਨਹੀਂ ਬਣੀ ਸਾਡੇ ਵਿੱਚ।
ਤੇ ਹੁਣ ਮੁਸ਼ ਮੁਸ਼ਕਲ ਆ ਗਈ ਆ,
ਹੁਣ ਜ਼ਿਆਦਾ ਔਖਾ ਹੋ ਗਿਆ।
ਜ਼ਿਆਦਾ ਔਖਾ
ਹਾਂਜੀ।
ਕੇਵਲ ਗਾਹਾਂ ਨਾ ਜਾਈ, ਬਾਲਾਂ ਨਾ ਟੁੱਟ ਜਵੇ ਕੋਈ ਪਤਾ ਨਹੀਂ। ਅੰਦਰ ਤੁਹਾਡੀ ਲਾਈਟ ਖਰਾਬ ਹੋ ਗਈ, ਲਾਈਟ ਖਰਾਬ ਹੋ ਗਈ।
ਹੈਂ? ਹਾਂ, ਖਰਾਬ ਹੋ ਗਏ ਫਿਰ।
ਜੀ।
ਇਹ ਰਸੋਈ ਹੈ ਜੀ ਸਾਡੀ।
ਇਹ ਵੀ ਕਾਬਲ ਨਹੀਂ ਹੈਗੀ ਮਤਲਬ ਰਹੀ ਹੈ।
ਹਾਂਜੀ ਹਾਂਜੀ।
ਰੋਕਿਆ ਨੀ। ਤੂੰ ਤੂੰ ਦੱਸਿਆ ਤਾਂ ਲਿਆਉਂਦੇ ਆ।
ਔਰ ਆਹ ਛੱਤ ਤੁਸੀਂ ਦੇਖ ਸਕਦੇ ਹੈਗੇ ਆ, ਡਿੱਗ ਚੁੱਕੀ ਹੈਗੀ ਆ।
ਹਾਂਜੀ, ਦੇਖੋ ਡਿੱਗੀ ਜਾਂਦਾ ਆ।
ਔਰ
ਇੱਧਰ ਲਾਈਟ ਹੈਗੀ, ਉੱਧਰ ਹੈ ਨਹੀਂ।
ਔਰ ਕਿਉਂਕਿ ਲਾਈਟ ਵੀ ਜਿਹੜੀ ਆ ਇਹਨਾਂ ਦੀ ਸਾਰੀ ਬੰਦ ਹੋ ਚੁੱਕੀ ਹੈਗੀ ਆ, ਮੀਂਹ ਪੈਣ ਦੇ ਕਾਰਨ ਜਿਹੜਾ ਆ ਕਿ ਉੱਤੇ ਪਾਣੀ ਪੈ ਗਿਆ ਆ। ਔਰ ਹਾਲਾਤ ਤੁਸੀਂ ਘਰ ਦੇ ਦੇਖ ਪਾ ਰਹੇ ਹੋ।
ਉਹ ਲਈ ਜਾਂਦੇ ਫੋਟੋਆਂ ਤੇ ਤੇਰੇ। ਆਹ ਗੱਡ ਤੇ ਜਾ ਖਤਰਾ।
ਸਾਨੂੰ ਇੱਥੇ ਦੇਣਾ ਚਾਹੀਦਾ, ਜਾਂ ਤੂੰ ਇੱਥੇ ਕੋਈ ਗਾਡਰ ਗੁੱਡਰ ਹੈਗਾ ਤਾਂ ਸਿੱਧਾ ਖੜਾ ਕਰ ਦੇ।
ਹਾਂ, ਆਹ ਵੀ ਇਧਰ ਪਾਸਾ ਚਲਿਆ ਸਾਰਾ ਹੀ।
ਹਾਂ, ਇਹ ਇਹ ਮੋਟਾ ਆ।
ਔਰ ਕੰਧਾਂ ਤੁਸੀਂ ਦੇਖ ਸਕਦੇ ਹੋ ਗਾਡਰ ਤੋਂ ਹੀ ਜਿਹੜੀਆਂ ਆ ਇਹ ਸਾਰੀਆਂ ਫਟ ਚੁੱਕੀਆਂ ਨੇ। ਔਰ ਮਕਾਨ ਟੋਟਲ ਜਿਹੜਾ ਆ ਇਹ ਖਿੰਡ ਚੁੱਕਾ ਹੈਗਾ ਆ, ਰਹਿਣ ਦੇ ਬਿਲਕੁਲ ਵੀ ਕਾਬਲ ਨਹੀਂ ਹੈ। ਅਗਰ ਰਹਿੰਦੇ ਹੈਗੇ ਆ ਤਾਂ ਜਾਨ ਦਾ ਖਤਰਾ ਜਿਹੜਾ ਆ ਉਹ ਇਸ ਮਕਾਨ ਦੇ ਵਿੱਚ ਰਹਿਣ ਦਾ ਹੈ।
ਔਰ ਆਹ ਛੱਤ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਕਾਫੀ ਖਸਤਾ ਹਾਲਤ ਆ। ਔਰ ਆਹ ਤੁਸੀਂ ਹਾਲਾਤ ਦੇਖ ਪਾ ਰਹੇ ਹੋ ਦੀਵਾਰ ਦੇ, ਔਰ ਕਿਸੇ ਟਾਈਮ ਵੀ ਜਿਹੜਾ ਆ ਇਹ ਡਿੱਗ ਸਕਦੀ ਹੈਗੀ ਆ। ਇਹ ਕਿਹੜੀ
ਇਹ ਬਾਹਰ ਇਹ ਬਾਹਰਲੀ ਕੰਧ ਆ ਜੀ ਰਸੋਈ ਦੀ।
ਔਰ ਇਹ ਇਹ ਰਸੋਈ ਦੀ ਦੀਵਾਰ ਹੈਗੀ ਆ।
ਆਹ ਰਸੋਈ ਦੀ ਆ ਬਾਬਾ।
ਆ ਰਸੋਈ ਦੀ ਆ, ਬਾਥਰੂਮ ਦੀ ਆ।
ਹਾਂਜੀ,
ਦੱਸੀ ਜਾ
ਇਹ ਤੁਹਾਡਾ ਸਮਾਨ ਕਿਹੜੀ ਜਗ੍ਹਾ ਪਿਆ ਆ?
ਆਹ ਗੁਰਦੁਆਰਾ ਸਾਹਿਬ ਪਿਆ ਜੀ ਬਰਾਂਡੇ ਵਿੱਚ, ਆ ਜਾਓ।
ਤੇ ਚਲੋ ਦਿਖਾਓ ਤੇ ਜਰਾ, ਚਲੋ। ਔਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਫਿਲਹਾਲ ਇਹ ਰਹਿ ਰਹੇ ਨੇ। ਇਹ ਇੱਕ ਬਰਾਂਡਾ ਆ ਜਿਸ ਦੇ ਵਿੱਚ ਜਿਹੜਾ ਹੈ ਕਿ ਇਹਨਾਂ ਨੂੰ ਰਹਿਣ ਲਈ ਜਗ੍ਹਾ ਮਿਲੀ ਹੋਈ ਆ, ਪਰ ਜੇਕਰ ਬਾਛੜ ਇਸ ਪਾਸੇ ਦੀ ਆ ਜਾਂਦੀ ਆ ਤਾਂ ਇਹ ਵੀ ਇਹਨਾਂ ਲਈ ਜਿਹੜਾ ਆ ਸੇਫ ਨਹੀਂ ਹੈ। ਸਮਾਨ ਤੁਸੀਂ ਦੇਖ ਪਾ ਰਹੇ ਹੋ ਕਿ ਸਾਰੇ ਦਾ ਸਾਰਾ ਸਮਾਨ ਇੱਕ ਇਹ ਕੋਈ ਜਿਹੜਾ ਕਮਰਾ ਹੈਗਾ ਆ ਇਹਦੇ ਵਿੱਚ ਰੱਖਿਆ ਹੋਇਆ। ਅਗਰ ਬਾਛੜ ਇੱਧਰ ਆਉਂਦੀ ਆ ਤਾਂ ਇੱਥੇ ਵੀ ਇਹਨਾਂ ਲਈ ਜਿਹੜੀ ਹੈਗੀ ਆ ਕਾਫੀ ਮੁਸ਼ਕਲ ਜਿਹੜੀ ਆ ਉਹ ਹੈ। ਕੀ ਨਾਮ ਹੈ ਜੀ?
ਗੁਰਬਖਸ਼ ਕੌਰ।
ਗੁਰਬਖਸ਼ ਕੌਰ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੈਗੇ ਆ? ਕਿਉਂਕਿ ਹਾਲਤ ਤਾਂ ਤੁਹਾਡੀ ਅਸੀਂ ਦੇਖ ਹੀ ਲਈ ਹੈਗੀ ਆ, ਕੀ ਕੋਈ ਬੇਨਤੀ ਕਿਸੇ ਨੂੰ ਕਰਨਾ ਚਾਹੋ ਤੁਸੀਂ?
ਸਾਡੀ ਇਹੀ ਬੇਨਤੀ ਆ, ਕੋਈ ਸਾਡੇ ਗਰੀਬਾਂ 'ਤੇ ਤਰਸ ਕਰਕੇ ਕੋਈ ਸਾਡੀ ਹੈਲਪ ਕਰਨ ਵਾਲਾ ਕੋਈ ਸਾਡਾ ਵੀਰ ਭਾਈ ਹੋਵੇ ਤਾਂ ਸਾਡੀ ਹਾਲਤ ਦੇਖ ਕੇ ਸਾਡੀ ਬੇਨਤੀ ਪਈ ਕੋਈ ਹੈਲਪ ਕਰ ਦੇਵੇ, ਸਾਡਾ ਮਕਾਨ ਥੋੜ੍ਹਾ ਬਹੁਤ ਬਣ ਜਾਵੇ ਤਾਂ ਅਸੀਂ ਅੰਦਰ ਜਾਣ ਜੋਗੇ ਹੋ ਜਾਈਏ। ਇੱਥੇ ਵੀ ਸਾਡੀ ਹਾਲਤ ਇੰਨੀ ਵਧੀਆ ਨਹੀਂ ਹੈਗੀ। ਬਾਛੜ ਜਦੋਂ ਆਉਂਦੀ ਹੈ ਭਿੱਜ ਜਾਈਦਾ ਆ, ਫਿਰ ਉੱਠ ਕੇ ਰਾਤ ਨੂੰ ਬਹਿ ਜਾਈਦਾ ਆ। ਤਾਂ ਇਸ ਕਰਕੇ ਬੱਚਾ ਸਾਡਾ ਇਹ ਨਿਆਣਾ ਆ, ਉਹ ਸਤਾਰ੍ਹਵੇਂ ਅਠਾਰ੍ਹਵੇਂ ਸਾਲ ਵਿੱਚ ਹੈਗਾ ਆ, ਪੜ੍ਹਦਾ ਸਕੂਲ ਵਿੱਚ ਬਾਰ੍ਹਵੀਂ ਕਲਾਸ 'ਚ।
ਹੂੰ
ਤਾਂ ਕੋਈ ਕਮਾਈ ਦਾ ਸਾਧਨ ਹੈ ਨਹੀਂ ਗਾ ਹਜੇ। ਮੈਂ ਹਾਰਟ ਦਾ ਮਰੀਜ਼ ਹੋਏ ਆ ਤਿੰਨ ਮਹੀਨੇ ਤੋਂ, ਇਸ ਕਰਕੇ ਹੁਣ ਦਵਾਈ ਦੀ ਮੁਸ਼ਕਲ ਹੋਈ ਹੋਈ ਆ। ਤਾਂ
ਅੱਛਾ, ਦਵਾਈ ਦਾ ਤਾਂ ਫਿਰ ਜਾਂ ਕੋਈ ਕਮਾਈ ਦਾ ਹੀ, ਜਦ ਕੋਈ ਕ- ਕਮਾਈ ਦਾ ਹੀ ਸਾਧਨ ਨਹੀਂ ਹੈਗਾ ਤਾਂ ਫਿਰ
ਹਾਂਜੀ ਹਾਂਜੀ ਹਾਂਜੀ
ਹਾਂਜੀ।
ਕਿਸ ਤਰ੍ਹਾਂ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਭੈਣ ਜੀ?
ਬਸ ਪਤਾ ਹੀ ਆ ਭਾਅ ਜੀ ਉਹਨਾਂ ਨੂੰ, ਮੈਂ ਇਹਨਾਂ ਦੇ ਕੰਮ ਕਰਕੇ ਰੋਟੀ ਪਾਣੀ ਨੂੰ ਬਸ ਕਰਦੀ
ਲੋਕਾਂ ਦੇ ਘਰ ਕੰਮ ਕਰਕੇ।
ਤੁਸੀਂ ਝਾੜੂ ਪੋਚੇ ਦਾ ਕੰਮ ਕਰਕੇ ਅਤੇ
ਹਾਂ, ਝਾੜੂ ਪੋਚੇ ਦਾ। ਹਾਂਜੀ ਹਾਂਜੀ
ਹਾਂ
ਉਹਦੇ ਨਾਲ ਤੁਸੀਂ ਗੁਜ਼ਾਰਾ ਜਿਹੜਾ ਆ
ਹਾਂਜੀ।
ਹਾਂਜੀ
ਇਹ ਕਰ ਰਹੇ ਹੈਗੇ ਆ।
ਹਾਂਜੀ ਹਾਂਜੀ।
ਔਰ ਅਸੀਂ ਵੀ Nawanshahr Doaba YouTube channel ਬੇਨਤੀ ਕਰਦਾ ਆ, ਕਿਉਂਕਿ ਦੇਸ਼ਾਂ ਵਿਦੇਸ਼ਾਂ ਵਿੱਚ ਦੇਖਿਆ ਜਾਣ ਵਾਲਾ ਇਹ ਚੈਨਲ ਹੈਗਾ, ਇਹਨਾਂ ਦੀ ਜਿਹੜੀ ਮਦਦ ਹੈਗੀ ਉਹ ਤੁਰੰਤ ਕਰਨ ਕੀਤੀ ਜਾਵੇ, ਕਿਉਂਕਿ ਜਿੱਥੇ ਇਸ ਵਕਤ ਰਹਿ ਰਹੇ ਨੇ ਉਹ ਵੀ ਜਗ੍ਹਾ ਇਹਨਾਂ ਲਈ ਕੋਈ ਸੇਫ ਨਹੀਂ ਕਹੀ ਜਾ ਸਕਦੀ ਹੈਗੀ। ਜਿੱਥੇ ਤੱਕ ਵੀ ਮਤਲਬ ਇਹ ਚੈਨਲ ਦੇਖਦੇ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੀ ਆ ਇਹਨਾਂ ਦੀ ਮਦਦ ਹੋ ਸਕੇ। ਔਰ
ਚੁਰਾਨਵੇਂ ਸੱਤ ਚੁਰਾਸੀ
ਜੇਕਰ ਕੋਈ ਸੰਜੋਗੀ ਤੁਹਾਨੂੰ ਸੰਯੋਗ ਕਰਨਾ ਚਾਹੇ, ਮਦਦ ਕਰਨਾ ਚਾਹੇ, ਉਹ ਕਿਹੜੇ ਫੋਨ ਨੰਬਰ 'ਤੇ ਤੁਹਾਡੇ ਨਾਲ ਗੱਲ ਕਰੇ?
ਚੁਰਾਨਵੇਂ ਸੱਤ ਚੁਰਾਸੀ ਤਰਿਆਨਵੇਂ ਅੱਠ ਇਕੱਤੀ।
ਇੱਕ ਵਾਰ ਫਿਰ ਬੋਲ ਦਿਓ।
ਚੁਰਾਨਵੇਂ ਸੱਤ ਚੁਰਾਸੀ ਤਰਿਆਨਵੇਂ ਅੱਠ ਇਕੱਤੀ।
ਹਾਂਜੀ।
ਹਾਂਜੀ, ਚੁਰਾਨਵੇਂ ਸੱਤ ਚੁਰਾਸੀ ਸ ਤਿੰਨ
ਤਰਿਆਨਵੇਂ ਅੱਠ ਇਕੱਤੀ।
ਤਰਿਆਨਵੇਂ ਅੱਠ ਇਕੱਤੀ ਇਹ ਸਾਡਾ ਨੰਬਰ ਹੈ। ਜੇ ਕੋਈ ਵੀ ਮਦਦ ਕਰਨਾ ਚਾਹੁੰਦਾ ਹੋਵੇ ਸਾਡੀ, ਇਸ ਨੰਬਰ 'ਤੇ ਸੰਪਰਕ ਕਰ ਸਕਦੇ ਆ।
ਦੇਖੋ ਜੀ, ਇਹਨਾਂ ਨੇ ਆਪਣਾ ਮੋਬਾਇਲ ਨੰਬਰ ਦੇ ਦਿੱਤਾ ਆ। ਅਸੀਂ ਵੀ ਬੇਨਤੀ ਕਰਾਂਗੇ ਕਿ ਇਸ ਨੰਬਰ 'ਤੇ ਇਹਨਾਂ ਨਾਲ ਜਿਹੜਾ ਉਹ ਸੰਪਰਕ ਕਰ ਸਕਦੇ ਨੇ। ਉਹ ਗੜ੍ਹ ਪਧਾਣੇ ਤੋਂ ਖਬਰ ਕਰਕੇ ਹੀ ਆ ਰਹੇ ਸੀ ਕਿ ਰਸਤੇ ਦੇ ਵਿੱਚ ਸਾਨੂੰ ਆ ਜਿਹੜਾ ਘਰ ਹੈਗਾ ਪਿੰਡ ਗੜ੍ਹ ਪਧਾਣੇ ਹੀ, ਇਹ ਨਰਿੰਦਰ ਸਿੰਘ ਇਹਨਾਂ ਨੂੰ ਨਿੰਦਾ ਕਹਿੰਦੇ ਨੇ, ਕਿਉਂਕਿ ਅਸੀਂ ਗੜ੍ਹ ਪਧਾਣੇ ਸਾਡਾ ਕਾਫੀ ਅਸ ਰਿਹਾ ਹੈਗਾ। ਔਰ ਦੇਖ ਸਕਦੇ ਹਾਂ ਕਿ ਸਾਰੀ ਦੀ ਸਾਰੀ ਦੀਵਾਰ ਜਿਹੜੀ ਆ ਇਹ ਢਹਿ ਢੇਰੀ ਹੋ ਗਈ ਆ। ਔਰ ਸਾਨੂੰ ਇਹ ਪਤਾ ਲੱਗਾ ਹੈ ਕਿ ਇਹ ਵਿਦੇਸ਼ ਦੇ ਵਿੱਚ ਨੇ ਫਿਲਹਾਲ, ਔਰ ਚਾਬੀ ਜਿਹੜੀ ਹੈ ਇੱਥੇ ਕਿਸੇ ਨੂੰ ਦਿੱਤੀ ਹੋਈ ਆ। ਔਰ ਤੁਸੀਂ ਦੇਖ ਸਕਦੇ ਆ ਕਿ ਪੂਰੀ ਦੀ ਪੂਰੀ ਦੀਵਾਰ ਜਿਹੜੀ ਹੈਗੀ ਆ ਉਹ ਢਹਿ ਢੇਰੀ ਜਿਹੜੀ ਆ ਉਹ ਹੋ ਚੁੱਕੀ ਆ। ਇਹ ਗੜ੍ਹ ਪਧਾਣੇ ਦੀ ਤੁਸੀਂ ਦੇਖ ਸਕਦੇ ਹੋ। ਇਹਨਾਂ ਦਾ ਜਿਹੜਾ ਪਰਿਵਾਰ ਹੈਗਾ, ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ ਕਿ ਉਹ ਵਿਦੇਸ਼ ਦੇ ਵਿੱਚ ਰਹਿੰਦਾ ਆ। ਆ ਤੁਸੀਂ ਦੇਖ ਪਾ ਰਹੇ ਹੋ ਕੀ ਹਾਲਾਤ ਨੇ। ਕੀ ਆ?
ਅਮਰਾਓ ਸਿੰਘ।
ਅਮਰਾਓ ਸਿੰਘ, ਪਿੰਡ ਗੜ੍ਹ ਪਧਾਣਾ।
ਹਾਂਜੀ ਹਾਂਜੀ।
ਤੁਹਾਡੇ ਇੱਥੇ ਕੀ ਨੁਕਸਾਨ ਹੋਇਆ, ਦਿਖਾਓ ਤੇ ਜਰਾ ਮਾੜਾ ਜਿਹਾ ਜਾ ਕੇ।
ਹਾਂ, ਉੱਧਰੋਂ ਜਾ ਕੰਧ ਹਿੱਲੀ ਆ।
ਇਹ ਜਿਹੜੀ ਉਹ ਨਰਿੰਦਰ ਸਿੰਘ ਵਾਲੀ ਜਿਹੜੀ ਆ ਦੀਵਾਰ ਡਿੱਗੀ ਆ,
ਹਾਂਜੀ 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 ਹਾਂਜੀ, ਉਹ ਜ਼ੋਰ ਪੈਣੇ ਨਾ ਇੱਧਰੋਂ ਆ ਮੋਘਾ ਕੱਢਤਾ ਪਸ਼ੂਆਂ ਵਾਲਾ, ਅਤੇ ਮੁੜ ਕੇ ਆ ਦੋ ਟੀਨਾਂ ਟੁੱਟ ਗਈਆਂ, ਉਹ ਲੋਹੇ ਦੀਆਂ ਪਈਆਂ, ਇਹ ਪੱਥਰ ਦੀਆਂ ਪਲੇਟਾਂ ਪਾਈਆਂ ਸੀ, ਇਹ ਵੀ ਟੁੱਟ ਗਈਆਂ।
ਉਹ ਦੀਵਾਰ ਜਿਹੜੀ ਡਿੱਗਣ ਦੇ ਕਰਕੇ ਨਰਿੰਦਰ ਸਿੰਘ ਉਹਨਾਂ ਦੀ ਜਿਹੜੀ ਆ ਕੁਦਰਤੀ ਕਰੋਪੀ ਕਰਕੇ ਜਿਹੜੀ ਇਹ ਡਿੱਗੀ ਹੈਗੀ ਆ, ਤੇ ਇਹਨਾਂ ਦੀ ਕੰਧ ਵੀ ਇੱਥੋਂ ਫਟ ਗਈ ਹੈਗੀ ਆ। ਇੱਥੇ ਉਸ ਵਕਤ ਪਸ਼ੂ ਵੀ ਸੀਗੇ?
ਪਸ਼ੂ ਆ ਸੀਗੇ ਜੀ, ਫਿਰ ਬਾਹਰ ਕੱਢੇ ਜ਼ਿਆਦਾ
ਹਾਂ, ਇਹ ਕਿੰਨੇ ਕੁ ਵਜੇ ਦੀ ਅੰਦਾਜ਼ਾ ਗੱਲ ਹੋਏਗੀ?
ਜਾਂ ਖੜਾਕਾ ਸੁਣਿਆ।
ਕਿੰਨੇ ਕੁ
ਇਹੋ ਮਤਲਬ ਸੀਗਾ ਐਤਵਾਰ ਸੀ, ਤਿੰਨ ਕੁ ਵਜੇ ਦਾ ਰੱਖ ਲਓ ਤਕਰੀਬ।
ਟਾਈਮ ਕਿੰਨਾ ਕੁ ਹੋਏਗਾ ਅੰਦਾ? ਤਿੰਨ ਕੁ ਵਜੇ ਦਾ ਹੋਇਆ।
ਹਾਂਜੀ
ਚਲੋ, ਮਤਲਬ ਹੈ ਕਿ ਪਸ਼ੂਆਂ ਦੀ ਜਾਨ ਦਾ ਵੀ ਬਚਾਅ ਹੋ ਗਿਆ।
ਹਾਂਜੀ ਹਾਂਜੀ ਬਚਾਅ ਹੋ ਗਿਆ। ਹਾਂਜੀ।
ਇੰਦਰ ਸਿੰਘ ਜੀ।
ਲਖਵਿੰਦਰ?
ਹਾਂਜੀ ਹਾਂਜੀ।
Son of ਇਹ ਇਹ ਕੀ ਕੀ ਗੱਲਬਾਤ ਹੈ ਤੁਹਾਡੀ?
Jasvir Singh ji. ਇਹ ਪਲਾਟ ਦੇ ਨਾਲੋਂ ਸਾਡੇ ਨਾ ਜਿੱਦਾਂ ਕਚਰੇ ਵਾਲੀ ਮਿੱਟੀ ਸਾਰੀ ਪਲਾਟ ਦੇ ਵਿੱਚ।
ਅੱਛਾ।
ਇਹ ਪਾਣੀ ਹੁਣ ਸਾਡੇ ਨੂੰ ਇੱਥੇ ਖੜ ਜਮ੍ਹਾਂ ਹੋ ਕੇ ਸਾਰਾ ਸਾਡੇ ਘਰ ਜਾ ਰਿਹਾ।
ਇਹ ਜਰਾ ਘਰ ਦਿਖਾ ਸਕਦੇ ਹੋ ਜਰਾ?
ਜਿੰਨਾ ਮੀਂਹ ਪੈਂਦਾ ਸਾਰਾ ਟੂਟੀਆਂ ਵਾਂਗੂ ਚੱਲਦੀਆਂ ਉਧਰ ਨੂੰ ਪਾਣੀ। ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ, ਦਿਖਾਓ।
ਕੰਧ ਦੇ ਵਿੱਚ ਹੀ ਪਾਣੀ ਜਾਂਦਾ ਹੈ ਦੋਹਾਂ ਦੋਹਾਂ ਕਮਰਿਆਂ ਦੇ ਵਿੱਚ।
ਹਾਂਜੀ, ਮਤਲਬ ਥੱਲੇ ਥੱਲੇ ਹੋ ਕੇ ਕੰਧ ਦੇ ਵਿੱਚ ਹੀ ਜਾ ਰਿਹਾ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਪਾਣੀ ਪੈ ਰਿਹਾ, ਦਿਖਾਓ ਤੇ ਜਰਾ।
ਜੀ ਸਾਡੇ ਅੰਦਰ ਸਾਰੇ ਅੰਦਰ ਪਾਣੀ ਹੋਣਾ ਜੀ। ਤੇ ਦੇ ਨਾਲ ਹੋ ਗਿਆ, ਦੇਖੋ ਪਾਣੀ ਆ ਆ ਕੇ ਸਾਰਾ ਰੰਗ ਲੈ ਗਿਆ ਪਾਣੀ, ਕਿਉਂਕਿ ਉਹ ਉੱਚਾ ਹੈ ਉਧਰਲੀ ਸਾਈਡ ਤੇ, ਇਹ ਨੀਵਾਂ ਸਾਡਾ ਸਾਈਡ, ਤੇ ਇੱਧਰ ਸਾਰਾ ਪਾਣੀ ਇੱਧਰ ਨੂੰ ਆਉਂਦਾ ਨਾਲ ਨਾਲ।
ਹਾਂ, ਔਰ ਇਹ ਇਹਨਾਂ ਨੇ ਦੱਸਿਆ ਜੋ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਬਾਹਰੋਂ ਜਿਹੜਾ ਪਾਣੀ ਆ ਉਹ ਅੰਦਰ ਨੂੰ ਆ ਕੇ ਇਹਨਾਂ ਦੀ ਕੰਧ ਦੇ ਹਾਲਾਤ ਦੇਖ ਸਕਦੇ ਆ ਕਿ ਕੀ ਬਣ ਚੁੱਕੇ ਨੇ।
ਉਹ ਤੇੜਾਂ ਭਾਜੀ ਸਾਰੀਆਂ ਹੀ ਇਹਦੇ ਨਾਲ ਆਈਆਂ ਆ। ਉਹ ਉਹ ਦੇਖੋ ਕਿੱਦਾਂ ਆ ਗਈਆਂ
ਔਰ ਮਕਾਨ ਜਿਹੜਾ ਆ ਉਹ
ਸਾਰੀਆਂ ਤੇੜਾਂ। ਬਸ ਉਹ ਉਹਦੇ ਨਾਲ ਪੋਲ ਪੈ ਗਿਆ, ਪਾਣੀ ਪੈ ਪੈ ਕੇ ਨਾ ਸਾਰਾ ਜਿੱਦਾਂ ਸਾਰੀ ਕਣਕ ਕੰਧ ਦੀ ਹਾਲਤ ਖਰਾਬ ਹੋ ਗਈ ਆ।
ਤੇ ਹਾਂ,
ਇਹ ਕਿਸੇ ਟਾਈਮ ਵੀ ਡਿੱਗ ਸਕਦੀ ਹੈ ਭਾਜੀ।
ਕਿਸੇ ਟਾਈਮ ਵੀ ਦੇਖ ਸਕਦੇ ਆ।
ਹਾਂਜੀ ਹਾਂਜੀ।
ਤੁਹਾ
ਹੁਣ ਮੈਨੂੰ ਇਹ ਦੱਸੋ ਵੀ ਇਹਦਾ ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਆ?
ਰਹਿਣ ਲਈ ਕਮਰਾ ਇਹ ਹੀ ਆ ਤੁਹਾਡਾ?
ਇਹੀ ਹੈ ਜੀ ਸਾਰੇ। ਹੁਣ ਕੁੜੀ ਸਾਡੇ ਸਾਹਮਣੇ ਸੁੱਤੀ ਪਈ ਦੇਖੋ, ਆ ਬੱਚੇ ਸੁੱਤੇ ਪਏ ਸਾਡੇ।
ਰਹਿਣ ਲਈ ਵੀ ਇਹਨਾਂ ਦਾ ਜਿਹੜਾ
ਹੁਣ ਗਾਡਰ ਕੋਲ ਆ, ਗਾਡਰਾਂ ਦੇ ਉੱਪਰ ਥੱਲੇ ਕੁੜੀ ਸੁੱਤੀ ਪਈ ਆ, ਕਿਸੇ ਟਾਈਮ ਵੀ ਡਿੱਗ ਸਕਦੀ ਆ।
ਠੀਕ ਹੈ। ਕੀ ਨਾਮ ਕੀ ਆ?
ਸਰਜੀਤ ਕੌਰ।
ਸਰਜੀਤ ਕੌਰ, ਪਿੰਡ ਕੀ ਇਹ ਮਕਾਨ ਦਾ ਕੀ ਕਹੋ?
ਗੜਪਧਾਣਾ।
ਇਹ ਜਿੱਦਾਂ ਬਸ ਇਦਾਂ ਹੀ, ਇਹ ਵੀ ਬਹੁਤ ਖਸ ਖਸਤਾ ਹਾਲਤ ਹੋਈ ਹੋਈ ਇਹਦੀ ਇਹਦੀ ਜਾਣੀ ਕਿ ਹਾਂਜੀ ਵਿੱਚ ਮੋਹਤਬਰ ਬੰਦਿਆਂ ਦੇ ਵਿੱਚ ਹੋਈ ਉਹ, ਪਰ ਇਹਦੀ ਕਰ ਨਹੀਂ ਰਹੇ ਉਹ।
ਖਸਤਾ ਮਤਲਬ ਇਹਨਾਂ ਨੂੰ ਜਿੱਦਾਂ ਆ ਰਹਿਣ ਯੋਗ ਮਕਾਨ ਨਹੀਂ।
ਬ- ਕਿਸੇ ਨਾਲ ਹੋਈ ਸੀ ਗੱਲ, ਬਹੁਤ ਖਲਤ ਖਸਤਾ ਹਾਲਤ ਹੋਈ ਹੋ ਆ।
ਔਰ ਆਹ ਮਕਾਨ ਤੁਸੀਂ ਦੇਖ ਪਾ ਰਹੇ ਹੋ, ਸਾਰੇ ਦਾ ਸਾਰਾ ਮਕਾਨ ਜਿਹੜਾ ਇਹ ਤਿੜਿਆ ਹੋਇਆ ਆ।
ਅੰਦਰੋਂ ਵੀ ਸਾਰਾ ਚੋਰ ਆ ਜਿੱਦਾਂ
ਮੀਂਹ ਦੇ ਨਾਲ ਹੋਇਆ।
ਅੰਦਰੋਂ ਦੇਖ ਸਕਦੇ ਤੁਸੀਂ,
ਇਹ ਤੁਹਾਡੇ ਇਹ ਕੰਮ ਕੀ ਕਰਦੇ ਆ ਤੁਹਾਡੇ?
ਹਾਂਜੀ।
ਦਰਜੀ ਦਾ
ਸਿਲਾਈ ਦਾ ਕਰਦੇ ਘਰੇ ਹੀ, ਜਿੱਦਾਂ ਮ- ਆਪਣੇ।
ਇੱਥੇ ਇੱਥੇ ਹੀ ਕਰ ਰਹੇ ਹੈਗੇ।
ਹਾਂਜੀ ਹਾਂਜੀ।
ਔਰ ਇਹ ਦੇਖ ਸਕਦੇ ਹੋ ਇਹਨਾਂ ਦਾ ਇਹ ਮਕਾਨ ਆ।
ਅੰਦਰੋਂ ਦੇਖ ਸਕਦੇ ਤੁਸੀਂ ਸਾਰਾ ਹੀ ਚੋਂਦਾ, ਖੜ ਕੇ ਇੱਥੇ ਦੇਖ ਲਓ, ਲੈ ਲਓ ਵਿੱਚ
ਅੰਦਰ ਅੰਦਰ ਦੇ ਹਾਲਾਤ ਤੁਸੀਂ ਦੇਖੋ ਕਿ।
ਪਾਣੀ ਕੱਢ ਕੇ ਪਾਣੀ ਕੱਢਿਆ ਪਾਣੀ ਕੱਢਿਆ ਅੰਦਰ,
ਹਾਂਜੀ,
ਪਾਣੀ ਹੁਣ ਵਿੱਚ
ਪਾਣੀ ਕੱਢ ਕੱਢਿਆ ਉੱਥੋਂ।
ਪਾਣੀ ਕੱਢਦੇ ਨੇ। ਠੀਕ।
ਆਹ ਦੇਖੋ ਅੰਦਰੋਂ,
ਔਰ ਮਕਾਨ ਜਿਹੜਾ ਆ
ਇਹ ਕਿਸੇ ਟਾਈਮ ਵੀ ਡਿੱਗ ਸਕਦਾ।
ਔਰ ਛੋਟਾ ਜਿਹਾ ਮਕਾਨ ਹੈਗਾ, ਲੇਕਿਨ ਅੰਦਰ ਵੜਨਾ ਵੀ ਸਾਡੇ ਲਈ ਬਹੁਤ ਹੀ ਮੁਸ਼ਕਲ ਹੈਗਾ ਆ।
ਹਾਂਜੀ ਹਾਂਜੀ, ਸਾਰਾ ਦੇਖ ਕੇ ਲਓ। ਹਾਂਜੀ, ਬਸ ਵਧੀਆ, ਸਾਰਾ ਚੋਰ ਹੈ ਸਾਰੇ।
ਔਰ ਮਕਾਨ ਦੇ ਹਾਲਤ ਇੰਨੀ ਖਸਤਾ ਹੈ ਕਿ ਪੱਖੇ ਨੂੰ ਵੀ ਇਹਨਾਂ ਨੂੰ ਜਿਹੜਾ ਲਿਫਾਫੇ ਲਪੇਟਣੇ ਪਏ ਆ।
ਬਿਜਲੀ ਪਿੱਛੇ ਬੰਦ ਕੀਤੀ ਸਪਲਾਈ, ਕਿਉਂਕਿ ਸ਼ਾਰਟ
ਬੰਦ ਕੀਤੀ ਸਪਲਾਈ, ਬੰਦ ਕੀਤੀ ਆਪਾਂ,
ਹਾਂਜੀ,
ਸਰਕਟ ਹੋ ਸਕਦਾ, ਸਪਲਾਈ ਬੰਦ
ਬੰਦ ਕੀਤੀ ਸਪਲਾਈ,
ਸਪਲਾਈ ਵੀ ਬੰਦ
ਕੀਤੀ।
ਬੰਦ ਕੀਤੀ ਕਰੰਟ ਕਰੰਟ
ਕੀਤੀ ਹੋਈ ਹੈ। ਫਿਰ ਤੁਸੀਂ ਹੁਣ ਇੱਥੇ ਰਹਿੰਦੇ ਕਿਸ ਤਰ੍ਹਾਂ ਆ? ਮਤਲਬ ਇੱਥੇ ਇਹ ਤਾਂ ਸਾਰੇ ਮਕਾਨ ਹੀ 'ਚ ਹੁੰਦਾ ਆ।
ਬਸ ਇੱਦਾਂ ਹੀ ਤੇ ਕਿਸੇ ਟਾਈਮ ਵੀ ਜਾਣੀ ਕਿ ਰਹਿ ਰਹਿ ਰਹੇ ਆ ਇੱਥੇ, ਬਸ ਬਾਹਰ ਰੱਖ ਕੇ
ਟੈਬ ਕਰੀਦਾ ਤਾਂ ਕਿ ਚੱਕਿਆ।
ਹਾਂਜੀ,
ਰਾਤ ਨੂੰ ਤੇ ਕੱਟ ਰਹੇ ਆ। ਔਰ ਉਧਰ ਪਰਲੇ ਘਰ ਦੀ ਤਾਂ ਸਾਡੇ ਉਹ ਗੱਡ ਡਿੱਗਣੇ ਵਾਲੇ ਆ,
ਅੱਛਾ, ਇਹ ਫਿਰ ਇੱਥੇ ਤਾਂ ਰਹਿ- ਰਹਿਣਾ ਤੁਸੀਂ ਤਾਂ ਸੋ ਬੈਠ ਵੀ ਨਹੀਂ ਸਕਦੇ ਜੋ ਹਾਲਾਤ ਹੈਗੇ ਮਕਾਨ ਦੇ।
ਨਹੀਂ ਨਹੀਂ, ਔਖਾ ਤੁਹਾਡੇ ਸਾਹਮਣੇ ਤੁਸੀਂ ਵੀ ਹੁਣ ਮਸੀਂ ਵੜੇ ਅੰਦਰ, ਪਾਣੀ ਹੁਣ ਵਿੱਚੋਂ ਕੱਢ
ਹਾਂ, ਪਾਣੀ ਕੱਢ ਕੇ, ਪਾਣੀ ਕੱਢਿਆ, ਪਾਣੀ ਕੱਢਿਆ।
ਨਹੀਂ ਨਹੀਂ ਨਹੀਂ, ਮੰਨ ਲਓ ਮੀਂਹ ਪੈ ਜਾਂਦਾ ਜਾਂ ਕੁਛ ਹੋ ਜਾਂਦਾ, ਫਿਰ ਤੇ ਰਹਿਣ ਯੋਗ ਵੀ ਹੈ ਬੜਾ ਮੁਸ਼ਕਲ ਹੈਗਾ ਆ।
ਰਹੇ ਆ ਮੱਘਾਂ ਦੇ ਨਾਲ, ਬਾਲਟੀਆਂ ਭਰ ਭਰ ਕੇ। ਬਹੁਤ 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 ਹਾਲਤ ਖਰਾਬ ਆ। ਹਾਂਜੀ।
ਠੀਕ ਹੈ। ਇਸ ਵਕਤ ਆਹ ਮਕਾਨ ਦੀ ਤੁਸੀਂ ਹਾਲਤ ਦੇਖੋ, ਔਰ ਜਦੋਂ ਅਸੀਂ ਗੜ੍ਹ ਪਧਾਣੇ ਦਾ ਇਹ ਸਰਵੇ ਕਰਨ ਆਏ ਹਾਂ, ਔਰ ਇਹ ਵਿਅਕਤੀ ਹਰਵੰਸ ਆ ਜੀ ਨਾ, ਹਰਵੰਸ ਬਾਂਸੀ ਵੀ ਕਹਿੰਦੇ ਆ, ਔਰ ਇਹ ਕਿਤੇ ਇਸ ਘਰ ਤੋਂ ਅ, ਕਿਤੇ ਚਲੇ ਗਏ ਨੇ, ਕਿਉਂਕਿ ਇਹ ਘਰ ਜਿਹੜਾ ਆ ਤੁਸੀਂ ਦੇਖ ਸਕਦੇ ਆ ਰਹਿਣ ਯੋਗ ਨਹੀਂ ਹੈਗਾ।
ਹਰਬੰਸ।
ਸਾਰੇ ਦਾ ਸਾਰਾ ਜਿਹੜਾ ਮਕਾਨ ਹੈਗਾ ਉਹਦੇ ਹਾਲਾਤ ਤੁਸੀਂ ਦੇਖ ਸਕਦੇ ਆ, ਢਹਿ ਢੇਰੀ ਜਿਹੜਾ ਇਹ ਮਕਾਨ ਤਕਰੀਬਨ ਹੋ ਚੁੱਕਾ ਆ। ਇਹ ਬਾਂਸੀ ਹਰਵੰਸ ਸਿੰਘ, ਪਿੰਡ ਗੜ੍ਹ ਪਧਾਣਾ ਆ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਾਂਜੀ ਹਰਵਿੰਦਰ ਜੀ, ਤੁਹਾਡੇ ਨਾਲ ਜਿਹੜਾ ਘਰ ਹੈਗਾ ਆ ਇਹ ਕੀ ਕਿਹਦਾ ਹੈਗਾ ਇਹ?
ਇਹ ਜੀ ਬਾਂਸੀ ਕਰਕੇ ਸਾਦੇ ਆ, ਨਾਂ ਉਹਦਾ ਹਰਬੰਸ ਸਿੰਘ ਆ ਅਤੇ ਇਕੱਲਾ ਹੀ ਰਹਿੰਦਾ ਹੈਗਾ ਆ।
ਅੱਛਾ, ਤੇ ਹੁਣ ਤੇ ਤਾਲਾ ਲੱਗਾ ਹੋਇਆ ਹੈ, ਇਹ ਇਹ ਕਿਤੇ ਚਲੇ ਗਏ ਆ?
ਉਹ ਨਹੀਂ, ਫਿਰ ਹੁਣ ਕਿਸੇ ਦੇ ਕੋਲ ਪਤਾ ਨਹੀਂ ਕਿੱਥੇ ਰਹਿਣ ਚਲਾ ਗਿਆ ਅਤੇ ਹੁਣ ਕੀ ਕੋਈ ਥੱਲੇ ਆ ਡਿੱਗ ਪਿਆ ਤਾਂ ਥੱਲੇ ਆ ਜਾਊਗਾ।
ਮਕਾਨ ਦੀ ਹਾਲਤ ਨਹੀਂ, ਇਹ ਇਕੱਲੇ ਹੀ ਹੈਗੇ ਰਹਿੰਦੇ?
ਮਕਾਨ ਹਾਲਤ ਬਹੁਤ ਖਰਾਬ ਆ। ਇਕੱਲੇ ਹੀ ਰਹਿੰਦੇ ਆ।
ਕਿੰਨੀ ਕੁ ਉਮਰ ਹੈਗੀ ਇਹਦੀ?
ਹੋਣੀ ਆ ਪੰਜਾਹ ਦੇ ਗੇੜ 'ਚ।
ਪੰਜਾਹ ਦੇ ਗੇੜ ਦੇ ਵਿੱਚ।
ਹਾਂਜੀ ਹਾਂਜੀ।
ਆਹ ਤੁਸੀਂ ਮਕਾਨ ਦੇਖ ਪਾ ਰਹੇ ਹੋ, ਤਕਰੀਬਨ ਢਹਿ ਢੇਰੀ ਹੋ ਚੁੱਕਾ ਆ, ਰਹਿਣ ਯੋਗ ਨਹੀਂ ਹੈਗਾ।